ਲਓ ਬਈ ਬਾਬਿਓ, ਆਪਣਾ blog ਬਣਾਉਣਾ ਅੱਜ ਆਪਾਂ ਹੁਣ ਸਟਾਰਟਿੰਗ ਕਰਦੇ ਆਂ। ਅੱਜ ਪੱਠੇ ਕੁਤਰਨ ਲੱਗਾ ਹੁਣ ਮੈਂ ਪੱਠੇ, ਤੇ ਫਿਰ ਪਸ਼ੂਆਂ ਨੂੰ ਪਾਣੀ ਆ। ਉਹ ਖੜੇ ਪਰੇ ਤੇ ਉੱਤੇ ਬੱਦਲ ਵੀ ਬਹੁਤ ਹੋ ਗਿਆ ਇਹਨੂੰ, ਤੇ ਮੀਂਹ ਤੋਂ ਪਹਿਲਾਂ ਪਹਿਲਾਂ ਕੁਤਰ ਲਈਏ। ਤੇ ਆ ਜਾਓ ਫਿਰ ਕਰਦੇ ਆ ਸਟਾਰਟ। ਬਾਬੇ ਉਹ ਕੁਤਰਾ ਹੁੰਦਾ ਹੁਣ ਦੇਖ ਲਓ। ਲਓ ਬਈ ਪੱਠੇ ਕੁਤਰ ਹੋਣ ਲੱਗ ਪਏ ਆ। ਆ ਲੈ ਇੱਧਰ ਇੰਜਣ ਚੱਲਦਾ, ਇਹ 'ਚ ਪਾਣੀ ਪਾਤਾ। ਬਾਬੇ ਉਹ ਪੱਠੇ ਤਾਂ ਲਏ ਆ ਪਾ, ਕੁਤਰ ਵੀ ਹੋ ਗਏ ਐਨ। ਤੇ ਇੱਧਰ ਨੂੰ ਮੀਂਹ ਜਿਹਾ ਲੱਗ ਪਿਆ ਹੁਣ ਥੋੜਾ ਥੋੜਾ ਹੈਂ। ਆਹ ਦੇਖੋ ਕਿਣੀਆਂ ਪੈ ਰਹੀਆਂ ਆ ਝੋਨੇ ਤੇ ਵੀ, ਇੱਧਰ ਨੂੰ ਵੀ। ਤੇ ਹੁਣ ਦੇਖਦੇ ਆ ਕਿਆ ਹੁਣ ਪੱਠੇ ਵੱਢਣੇ ਸੇ ਗਿੱਲੇ ਕਰ ਦਿੱਤੇ ਆ। ਤੇ ਹੋਰ ਕੰਮ ਜਾਨੂੰ ਕਰਦੇ ਆ। ਜੇ ਖੇਤ ਬਾਣਾ ਸੀਗਾ ਉਹ ਵੀ ਹੁਣ ਰਹਿ ਗਿਆ, ਦੇਖਦੇ ਆ ਜੇ ਤਾਂ ਹਟ ਗਿਆ। ਲੈ ਵੇ ਬਾਬੇ ਉਹ ਹੁਣ ਲਿਆਣਾ ਤੇਲ ਟਰੈਕਟਰ 'ਚ ਪਾਉਣ ਨੂੰ, ਹਜ਼ਾਰ ਕੁ ਰੁਪਏ ਦਾ ਟਰੈਕਟਰ ਲੈ ਕੇ ਨਹੀਂ ਜਾਣਾ, ਉਹ ਤੇ ਅੰਦਰ ਹੀ ਖੜਾ। ਤੇਲ ਲੈਣ ਚੱਲਾ ਮੈਂ ਪੈਟਰੋਲ ਪੰਪ ਨੂੰ, ਤੇ ਆ ਜਾਓ ਫਿਰ ਚਲੀਏ। ਲੈ ਕੇ ਆਉਨੇ ਆ ਤੇਲ। ਤੇਲ ਲੈ ਕੇ ਆਉਨੇ ਆ ਕਿਉਂਕਿ ਬੱਦਲ ਜਿਹਾ ਵੀ ਹੋਇਆ ਉੱਪਰ ਤੇ ਐਦਾਂ ਠੰਡਾ ਆ। ਇਹਨਾਂ ਨੇ ਇੱਥੇ ਲੈਂਟਰ ਲੂੰਟਰ ਲਾਤਾ ਸਾਡੇ ਪਿੰਡ ਦੇ ਰਾਜਪੂਤਾਂ ਦੇ ਜਠੇਰੇ ਆ। ਇਹ ਬਹੁਤ ਵਧੀਆ ਜਗ੍ਹਾ ਬਣਾ ਲਈ ਹੁਣ ਤੇ। ਆ ਮਿੱਟੀ ਵੀ ਸਟਾ ਭਲਾ ਹੋ ਜਾਊਗਾ ਜੇ ਤੇ ਸਾਡੇ ਰਾਹ ਬਹੁਤ ਖਰਾਬ ਆ, ਕਿਆ ਦੱਸਾਂ। ਲਓ ਜੀ ਬਾਬਿਓ ਤੇਲ ਲਿਆ ਪਵਾ ਤੇ ਹੁਣ ਆਪਾਂ ਪੈਟਰੋਲ ਪੰਪ ਤੇ ਖੜੇ ਆ। ਇਹ ਹੈਗਾ ਸਾਡੇ ਜੜੋਲੀ ਦਾ ਪੈਟਰੋਲ ਪੰਪ, ਤੇ ਇਹ ਦੇਖ ਲਓ ਜੀ ਸਾਹਮਣੇ ਸਾਰਾ ਤੇਲ ਪਵਾ ਕੇ ਤੇ ਹੁਣ ਜਾ ਕੇ ਪਾਉਣਾ ਖੇਤ। ਐਵੇਂ ਬਾਬਿਓ ਮੀਂਹ ਲੱਗ ਗਿਆ, ਮੀਂਹ 'ਚ ਪੱਠੇ ਵੀ ਪਾਉਣੇ ਸੀਗੇ। ਕੱਟੀ ਦੇਖਦੀ ਆ ਮੇਰੀ ਐਨ ਪਈ ਪਾਣੀ ਪਲਾ, ਤੇ ਮੀਂਹ ਲੱਗਾ ਆ, ਦੇਖੋ ਮੀਂਹ ਪੈ ਰਿਹਾ ਆ। ਪਤਾ ਨਹੀਂ ਅੱਜ ਮੀਂਹ ਵਾਲਾ ਕਿਆ ਕਰਦਾ ਆ, ਇਸ ਤਰੀਕੇ ਨਾਲ ਨਾ ਤਾਂ ਪੈਂਦਾ ਆ ਤੇ ਨਾ ਬਹੁਤਾ ਦੂਜਾ ਆ, ਹੈਂ ਜਾਂ ਤਾਂ ਪੈ ਜਵੇ। ਤੇ ਮੈਂ ਖੇਤ ਬਾਣ ਜਾਣਾ ਸੀਗਾ, ਮੈਨੂੰ ਨਹੀਂ ਲੱਗਦਾ ਹੁਣ ਜਾ ਹੋਊਗਾ ਜਿਸ ਹਿਸਾਬ ਨਾਲ। ਚਲੋ ਹੁਣ ਕੱਲ੍ਹ ਨੂੰ ਦੇਖਾਂਗੇ। ਹੁਣ ਪਾਣੀ ਪੂਣੀ ਪਸ਼ੂਆਂ ਨੂੰ ਪਿਲਾ ਕੇ ਤੇ ਬੰਨ੍ਹ ਕੇ ਤੇ ਦੇਖਦੇ ਹਾਂ ਫਿਰ ਹੋਰ ਕੀ ਕੰਮ ਹੈ।